ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਟਾਈਮ ਅੱਜ ਕੱਲ੍ਹ 10 ਵਜੇ ਦਾ, ਆਪਾਂ ਚੱਲੇ ਕੰਮ ਤੇ। ਇੱਧਰ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਫਿਰ ਆਣ ਕੇ, ਹੈਂ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਵਧੀਆ। ਪਾਪਾ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਠੀਕ ਠਾਕ।
ਰਾਜੀ ਬਾਜੀ?
ਹੋਰ ਘਰੇ ਸਭ ਠੀਕ ਠਾਕ?
ਠੀਕ ਹੈ, ਵਧੀਆ, ਬਾਬੇ ਦੀ ਮਿਹਰ।
ਚਲੋ, ਮਿਹਰ ਚਾਹੀਦੀ। ਗਏ ਕੰਮ ਤੇ ਉਹ।
ਚੱਲ ਵਧੀਆ।
ਲੈ, ਨਾਨੀ ਨਾਨਾ ਆਏ ਈ ਵੇਖਣ ਹਰਫਤਿਹ ਨੂੰ।
ਕਾਕਾ ਸੁੱਤਾ ਸੀ, ਆਕੜਾਂ ਲੈਂਦਾ ਸੀ।
ਨਾਨੀ ਤੇ ਵਾਹਵਾ ਟਾਈਮ ਬਾਅਦ ਆਈ ਤੇ ਹਰਫਤਿਹ ਨੂੰ ਮਿਲਣ। ਉਹ ਵਿਚਾਰਾ ਉਡੀਕਣ ਡਿਆ ਸੀ ਤੁਹਾਨੂੰ।
ਬੜੇ ਦਿਨਾਂ ਬਾਅਦ ਅੰਕਲ ਜੀ ਆਏ ਜੀ।
ਆਪ ਸੁੱਤੀ ਰਹਿੰਦੀ ਘਰੇ।
ਆਂਟੀ, ਤੁਸੀਂ ਵੀ ਬੜੇ ਦਿਨਾਂ ਬਾਅਦ ਆਏ ਜੀ।
ਮੈਂ ਠੀਕ ਨਹੀਂ ਹੈਗੀ ਤੇ।
ਠੀਕ ਜੀ ਹੁਣ?
ਜ਼ੁਕਾਮ ਜਿਹਾ ਬੜਾ ਹੋਇਆ ਵਾ ਤੇ ਉਹਨੂੰ ਨਿਆਣਿਆਂ ਨੂੰ ਤੇ ਝੱਟ ਬਹਾਨਾ ਨਾਲ ਹੋ ਜਾਂਦਾ ਵਾ।
ਮੈਨੂੰ ਆਪ।
ਮੈਂ ਆਪ ਹੀ ਨਹੀਂ ਆਈ।
ਤਾਂ ਹੀ ਆਇਆ ਕੰਮ ਕਰਾਉਣ ਤੇ।
ਹਾਂ, ਮੈਂ ਕਿਹਾ ਗੁਰੂ ਨੂੰ ਵੀ ਦੂਰ ਹੀ ਰੱਖਦੀ ਹਾਂ ਦੋ ਤਿੰਨ ਦਿਨ। ਮੈਂ ਕਿਹਾ ਛਿੱਕਾਂ ਛੁੱਕਾਂ ਮੈਨੂੰ ਆਉਂਦੀਆਂ ਤੇ ਹੋਰ ਕੁੜੀ ਨੂੰ ਲੱਗ ਜੂ। ਇਹਦੇ ਵੱਲ ਵੀ ਨਹੀਂ ਫਿਰ ਮੈਂ ਖਿਆਲ ਕੀਤਾ।
ਹੋਰ ਹਰਗੁਣ ਠੀਕ? ਸੰਦੀਪ, ਦੀਪੂ ਠੀਕ ਠਾਕ?
ਹਾਂ, ਠੀਕ ਠਾਕ।
ਅੱਛਾ, ਅੱਛਾ। ਉਧਰ ਡੈਡੀ ਜੀ ਆਉਂਦੇ ਹੀ ਵੇਖਣ ਲੰਮੇ ਪੈ ਗਏ। ਅੱਜ ਮੈਚਿੰਗ ਕੀਤੀ, ਬਲੈਕ ਪੱਗ ਤੇ ਬਲੈਕ ਟੀ-ਸ਼ਰਟ ਪਾਈ। ਕਿਤੇ ਗਏ ਵਾਂਢੇ?
ਹਾਂ, ਵਾਂਢਾ ਹੀ ਆ, ਕੀ ਆ?
ਅੱਛਾ, ਅੱਛਾ, ਵਾਂਢੇ ਹੀ ਕਿ ਵਾਂਢੇ। ਤੇ ਮੰਮੀ ਬੜੀ ਦੇਰ ਬਾਅਦ ਆਏ। ਹੁਣ ਸਿਹਤ ਕਿੱਦਾਂ ਮੰਮੀ, ਠੀਕ ਆ?
ਠੀਕ ਹੈ ਸਿਹਤ, ਘੋੜੇ ਆਂਦੀ ਹੁਣ ਇਹਨੂੰ ਕੀ ਆ।
ਚੰਗੀ ਭਲੀ ਆ।
ਲੈ ਨੀ ਕਿਤੇ ਨਾਨੀ ਕੋਲ ਜਾਵੇ ਨੀ ਕਿਤੇ, ਸੋਹਣਾ ਜਿਹਾ ਆਕੜਾਂ ਬੜੀਆਂ ਲੈਂਦਾ ਵਾ, ਸੋਹਣਾ ਜਿਹਾ।
ਨਹੀਂ ਕਿਤੇ ਮੇਰਾ ਲੱਡੂ ਜਿਹਾ ਨਹੀਂ।
ਤੇ ਨਾਨੀ ਕੋਲ ਆਇਆ ਈ ਅੱਜ, ਨਾਨੀ ਖਿਡਾਉਣ ਡਈ। ਸੁੱਤਾ?
ਹਾਂ, ਜਾਗਣ ਡਿਆ। ਵਾਓ।
ਇਹ ਕਾਕੇ ਚੂੰਡੀਆਂ ਵੱਟਣ ਡਈ ਆ।
ਅਜੇ ਨਹੀਂ ਵੇਂਹਦਾ।
ਹਰ ਫਤਿਹ, ਹਰ ਫਤਿਹ, ਹਰ ਫਤਿਹ ਜੀ, ਹਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੱਤੇ। ਆਂਟੀ, ਪੱਤੇ।
ਤੇ ਦੁੱਧ ਕਦੋਂ ਪੀਣਾ? ਠਹਿਰ ਕੇ। ਇਹਨੇ ਵੀ ਏਦਾਂ ਕਰਿਆ ਕਰਨਾ ਵਾ।
ਅੱਜ ਪਾਣੀ ਆਪ ਡੋਲ੍ਹਿਆ ਤੇ ਕਹਿੰਦੀ, ਉਹਦੀ ਮੰਮੀ ਆਂਹਦੀ, ਪਾਣੀ ਉਧਰ ਕਿਹਨੇ ਡੋਲ੍ਹਿਆ ਵਾ? ਤੇ ਕਹਿੰਦੀ, ਦਾਦੀ ਨੇ ਡੋਲ੍ਹਿਆ।
ਹਰ ਫਤਿਹ।
ਆਏ ਨੀ ਕਿਤੇ ਸੋਹਣਾ ਜਿਹਾ।
ਕਮਾਈ ਕਰਦਾ ਕਾਕਾ, ਗੀਤ ਖੁਸ਼ੀ ਦੇ ਗਾਉਂਦਾ। ਇਹ ਤੇ ਛੇਤੀ
ਵੇਖਾਂ ਸੁੱਤਾ ਤੇ ਵੇਖ, ਨੀਂਦ ਕਿੰਨੀ ਪਿਆਰੀ ਇਹਨੂੰ।
ਨਾਨੀ ਦੇ ਹੱਥਾਂ 'ਚ ਕਿੱਡੀ ਛੇਤੀ ਡਿਆ ਈ ਅੱਖਾਂ ਮੀਟਣ।
ਹਰਫਤਿਹ, ਇਹ ਬਾਊ, ਬਾਊ ਜੀ ਉਹ।
ਮੰਮੀ, ਇਹ ਵਧੀਆ ਬਣੀ ਅਲਮਾਰੀ ਹਰਫਤਿਹ ਦੀ, ਸੋਹਣੀ ਆ। ਤੇ ਖੋਲ ਕੇ ਦੇਖੋ ਆ, ਮੈਂ ਵਿੱਚ ਮੈਂ ਉਹਦੇ ਕੱਪੜੇ ਰੱਖਤੇ।
ਬਾਂਦਰ ਦੀਆਂ ਨਾਸਾਂ ਕੱਟੀਆਂ ਗਈਆਂ।
ਨਹੀਂ ਨਹੀਂ, ਕੱਟੀਆਂ ਨਹੀਂ ਗਈਆਂ।
ਆਹ ਹਾਥੀ ਹਰਗੁਣ ਕਹੂ ਹਾਥੀ।
ਹੈਂਡਲ ਵਧੀਆ ਲੱਗੇ। ਹੂੰ।
ਹਾਂ, ਵਧੀਆ।
ਇੰਨੇ ਕੁ ਵਿਚਾਰੇ ਦੇ ਕੱਪੜੇ ਥੋੜੇ ਜੇ, ਸਾਡੇ ਜ਼ਿਆਦਾ ਹੁੰਦੇ।
ਆਹੋ, ਮੈਂ ਅੱਗੇ ਵੇਖਣ ਡਈ ਹਾਂ ਤੇ ਨਾ ਆ ਮੈਂ ਕਹਿੰਦੀ ਉਹ ਲੱਗਦਾ ਉਹੋ ਹੀ ਆ।
ਹੂੰ, ਇਹ ਜਿਹੜਾ ਮੈਂ ਬਣਾਇਆ ਸੀ।
ਹਨਾ, ਆ ਜਾਂਦਾ ਇਹ ਵੀ।
ਇਹ ਚ ਲੰਮੇ ਪਾਉਣਾ ਹੁੰਦਾ ਜੇ ਚੁੱਕਣਾ ਚੱਕਣਾ ਹੁੰਦਾ।
ਆਹੋ, ਵਧੀਆ ਵਾ। ਇਹਦੇ ਨਿੱਕੇ ਨਿੱਕੇ ਸੂਟ ਆ ਨਾ, ਤਾਂ ਲੱਗਦਾ ਥੋੜੇ ਆ, ਹੁੰਦੇ ਤਾਂ ਵਾਧੂ ਆ।
ਹੂੰ।
ਸੋਹਣੀ ਆ। ਇੱਥੇ ਬੈੱਡ ਰੱਖੇ।
ਹੂੰ।
ਵਧੀਆ ਸਮਾਨ ਕਾਕੇ ਦਾ ਇਹਦੇ ਵਿੱਚ ਆ ਜਾਣਾ ਨਾ, ਤੇ ਕਾਕੇ ਦੀਆਂ ਮੁੜ ਕੇ ਜੁੱਤੀਆਂ ਉਹ ਚ ਰੱਖ ਦੇ।
ਆਹੋ, ਉਹ ਵੀ ਰਹਿ ਲੈ, ਅਜੇ ਤੇ ਆਉਣੀਆਂ ਨਹੀਂ ਆਵਾਂਗੇ।
ਆਹੋ, ਵਧੀਆ ਵਾ। ਹੱਥ ਲੱਗਦਾ।
ਹੂੰ, ਇਹ ਤੇ ਸਰਦੀਆਂ 'ਚ ਹੀ ਆਉਣੀਆਂ।
ਇਹ ਤੇ ਰਜਾਈਆਂ ਤੇ ਠੰਡੀ ਲੱਗਦੀ।
ਏਦਾਂ ਹੀ ਚੱਲ ਪਈਆਂ ਰਹਿਣ ਥੱਲੇ।
ਹਾਂ, ਸਿਆਲ ਚ ਪੈ ਜਾਇਆ ਕਰਨੀਆਂ।
ਹੂੰ, ਸਿਆਲ 'ਚ ਨਿੱਕੀਆਂ ਨਿੱਕੀਆਂ ਵਧੀਆ।
ਹਾਂ, ਆ ਜਾਂਦੀ ਨਾ।
ਹੂੰ, ਮੈਂ ਲਿਆਂਦਾ ਇਹ ਵੱਡਾ ਆ।
ਆਹ, ਇਹ ਵੱਡੀ ਬੋਤਲ ਦਾ ਵਾ।
ਮੈਂ ਠੀਕ ਕਰੂੰਗੀ ਇਹਨੂੰ।
ਆਹ, ਵੱਡੀ ਬੋਤਲ ਦਾ ਵਾ।
ਇੱਧਰ ਹਰਫਤਿਹ ਨੂੰ ਮੰਮੀ ਨੇ ਸਮਾਨ ਦਿੱਤਾ ਆ। ਮੰਮੀ ਦੇ ਨਾਲ ਲਾ ਕੇ ਪਹਿਲਾਂ ਗੋਦੀ 'ਚ ਸੁੱਤਾ ਸੀ, ਹੁਣ ਆਰਾਮ ਨਾਲ ਸੌਂ ਗਿਆ ਨਾਨੀ ਕੋਲ ਜਾ ਕੇ। ਤੇ ਮੰਮੀ ਖਾ ਰਹੇ ਨੇ ਰੋਟੀ ਦੁਪਹਿਰ ਦੀ, ਭਿੰਡੀਆਂ ਦੀ ਸਬਜ਼ੀ ਬਣਾਈ।
ਨਾਲ ਲੱਗ ਸੌਂ ਗਏ।
ਮੰਮੀ ਖਾ ਰਹੇ ਰੋਟੀ। ਮੰਮੀ ਵਿਚਾਰੇ ਠੀਕ ਨਹੀਂ ਰਹਿੰਦੇ। ਮੈਂ ਕਿਹਾ ਟੈਨਸ਼ਨ ਨਾ ਲਿਆ ਕਰੋ, ਆਪੇ ਠੀਕ ਪਰਮਾਤਮਾ ਨੇ ਕਰ ਦੇਣਾ ਤੁਹਾਨੂੰ, ਜਲਦੀ ਠੀਕ ਕਰ ਦੇਣਾ, ਟੈਨਸ਼ਨ ਨਹੀਂ ਲੈਣੀ, ਠੀਕ ਆ।
ਟੈਨਸ਼ਨ ਕਾਹਦੀ, ਆਪਣੇ ਬੱਚਿਆਂ ਦੇ ਹੁੰਦੇ।
ਮੈਂ ਅੰਦਰ ਹੀ ਲੰਮੇ ਪਈ ਤੇ ਮੈਂ ਕਿਹਾ ਮੰਮੀ ਬਾਹਰ ਪਤਾ ਨਹੀਂ ਕੀ ਕਰਨ ਡੇ ਆ, ਤੇ ਮੰਮੀ ਵਿਚਾਰੇ ਕੱਪੜੇ ਜੋੜਨ ਡੇ ਹੈਂ, ਕਿੰਨਾ ਵਿਚਾਰੀ।
ਇਹਨਾਂ ਨੂੰ ਵੀ ਏਸੀ ਦੇ ਨਾਲ ਨਾ ਠੰਡ ਲੱਗਦੀ।
ਉਹ ਇਹ ਵੀ ਗੱਲ ਹੈ ਵਾ। ਤੇ ਹਰਫਤਿਹ ਦੇ ਵੀ ਜੋੜ ਤੇ ਕੱਪੜੇ।
ਜੋੜਦੇ ਉਹਦੇ ਆਵੇ ਵੱਖਰੇ।
ਕਿੰਨੇ ਸੋਹਣੇ ਤਹਿ ਲਾਏ ਨਾਨੀ ਨੇ, ਉਹਦਾ ਕਿੰਨਾ ਫਿਕਰ ਹੀ ਹਰਫਤਿਹ ਦਾ। ਤੇ ਹਰਫਤਿਹ ਅੰਦਰ ਸੁੱਤਾ ਹੋਇਆ ਵਾ ਤੇ ਉਹਨੂੰ ਹੁਣੇ ਸਵਾਇਆ। ਤੇ ਮੰਮੀ ਵਿਚਾਰੀ ਜਦੋਂ ਆਉਂਦੇ ਨਾ ਮੇਰੇ ਕੋਲ, ਮੰਮੀ ਨੇ ਕੱਪੜੇ ਵਿਚਾਰੀ ਨੇ ਜੋੜ ਦੇਣੇ, ਲਾਗੋਂ ਜਿਹੜਾ ਥੋੜ੍ਹਾ ਬਹੁਤ ਕੰਮ ਕਰਨ ਵਾਲਾ ਕਰ ਦਿੰਦੇ ਆ।
ਅੱਛਾ।
ਮਾਵਾਂ ਦਾ ਇੰਨਾ ਹੀ ਹੁੰਦਾ ਕਿ ਵਿਚਾਰੀਆਂ ਕਰ ਦਿੰਦੀਆਂ। ਟੈਨਸ਼ਨ ਨਹੀਂ ਲੈਣੀ ਬਸ, ਠੀਕ ਆ, ਖੁਸ਼ ਰਹਿਣਾ।
ਕਾਹਦੀ ਲੈਣੀ? ਕੋਈ ਟੈਨਸ਼ਨ ਨਹੀਂ।
ਟੈਨਸ਼ਨ ਨਹੀਂ, ਖੁਸ਼ ਰਹੀਦਾ ਕਿ। ਮੇਰਾ ਭਾ ਆਇਆ ਈ ਸੋਹਣਾ ਜਿਹਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ ਵਧੀਆ।
ਆ ਜਨਾਬ ਸੁੱਤਾ ਹੀ ਆ ਵੇਲਾ।
ਸਤਿ ਸ਼੍ਰੀ ਅਕਾਲ ਜੀ। ਇਹਦੀ ਅਜੇ ਹੁਣ ਨੀਂਦ ਪੂਰੀ ਹੋਈ ਆ।
ਲੈ ਖੁਸ਼ੀ ਵੇ ਕਿੰਨੀ ਇਹਨੂੰ ਖੁਸ਼ੀ, ਧਨੀਆ ਵੀ ਖੋਲ ਹੀ ਲਈਆਂ।
ਤੂੰ ਤੂੰ ਨਹੀਂ, ਤੂੰ ਪਤਾ ਕੀ ਕਿਹਾ ਹਰਫ ਤੇ? ਤੂੰ ਪਤਾ ਕੀ ਕਿਹਾ? ਤੁਹਾਡੀ ਖੁਸ਼ੀ ਚਾਹੀਦੀ ਕਿ ਤੁਹਾਡੀ ਖੁਸ਼ੀ ਚਾਹੀਦੀ ਹੈ। ਤੂੰ ਛੇਤੀ ਵੱਡਾ ਹੋ ਬਸ।
ਲੈ ਨੀ ਕਿਤੇ ਵੇਖਣ ਵੇਡਿਆ।
ਸੋਨੂੰ ਸੀਤੋ ਵਾਲੇ ਦਾ ਅਖਾੜਾ ਲਾਉਣਾ ਮੁੜ ਕੇ ਵੇਖੀ। ਹੈਂ ਹੈਂ, ਬਗੜਾ ਬਗੜਾ ਬਗੜਾ। ਢਿੱਡੀ ਤੇ ਕਰਾਂ ਲੈ। ਚਲੋ ਚੰਗਾ ਜੀ ਬਾਬੂ ਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਬਹਿ ਜਾਓ, ਚੱਲ ਜਿਓ ਠਹਿਰ ਕੇ।
ਨਹੀਂ ਚਲੀਏ, ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ, ਚਲੀਏ।
ਲੈ ਚਾਹ ਪੀਣੀ?
ਨਹੀਂ, ਚਾਹ ਨਹੀਂ ਪੀਣੀ, ਮੇਰਾ ਜੀ ਨਹੀਂ ਕਰਦਾ ਵੀ। ਮਿਰਚਾਂ ਤੋੜ ਲਿਆਂਦੀਆਂ ਪਲਾਟ ਦੇ ਵਿੱਚੋਂ, ਕਹਿੰਦੀਆਂ ਅੱਧੀਆਂ ਤੈਨੂੰ ਦੇ ਜਾਂਦੀਆਂ।
ਠੀਕ।
ਅਸੀਂ ਕੀ ਕਰਨੀਆਂ ਇੰਨੀਆਂ?
ਚੰਗਾ।
ਲੈ ਪਾ ਲਾ ਲਿਫਾਫੇ 'ਚ। ਸਾਡੇ ਤੇ ਅੱਗੇ ਸਾਡੇ ਤੇ ਅੱਗੇ ਇੱਕ ਲਿਫਾਫਾ ਭਰਿਆ ਪਿਆ ਵਾ।
ਪਾ ਦਿਓ, ਪਾ ਦਿਓ ਜੀ। ਅੱਛਾ, ਥੋੜੀਆਂ ਜਿਹੀ ਕੱਢ, ਜ਼ਿਆਦੀਆਂ ਨਹੀਂ, ਥੋੜੀ।
ਚਾਹੀਦੀ?
ਚਾਹ ਬਣਾ ਦੇ ਇਹਨੂੰ।
ਚਾਹ ਨਹੀਂ ਪੀਣੀ ਯਾਰ, ਨਾ ਨਾ, ਨਹੀਂ ਨਹੀਂ ਯਾਰ, ਚਾਹ ਨਹੀਂ।
ਮੰਨਦਾ ਹੀ ਨਹੀਂ ਆ।
ਦੱਸ ਆਪਣਾ ਘਰ ਮੈਂ ਨਾ ਪੀ ਲੈਂਦਾ ਚਾਹ ਦੀ ਕਿਹੜੀ ਗੱਲ ਆ, ਜੀ ਨਹੀਂ ਕਰਨ ਡਿਆ, ਉਦਾਂ ਨਹੀਂ ਜੀ ਕਰਨ ਡਿਆ।
ਤੇ ਮੇਰਾ ਤਾਂ ਜੀ ਕਰਦਾ ਨਾ, ਮੇਰਾ ਜੀ ਇਹ ਕਰਦਾ ਵਾ ਕਿ ਮੈਂ ਆਪਣੇ ਵੀਰ ਨਾਲ ਅੱਜ ਚਾਹ ਪੀਵਾਂ।
ਤੂੰ ਪੀਣਾ ਮੈਂ ਆਹ ਨਾ ਵੀਰ ਦਾ ਨਹੀਂ ਗੱਲ।
ਹਾਂ, ਖਾ ਲਾ।
ਅੱਜ ਮੇਰਾ ਇਹ ਜੀ ਕਰਨ ਡਿਆ ਈ, ਬੜਾ ਹੀ ਦਿਲ ਕਰਦਾ ਮੈਂ ਵੀਰ ਆਵੇ ਤੇ ਕਦੋਂ ਕੱਪ ਕੱਪ ਚਾਹ ਪੀਏ।
ਆਹ ਪਾਪਾ ਪੀ ਲਓ। ਆਹ ਪੀ ਲਓ ਯਾਰ, ਪੈਣੀ ਜਾ।
ਵੀਰ ਮੰਨ ਗਏ, ਕਹਿੰਦਾ ਜਾ ਇੰਨੀ ਕੁ ਬਣਾ ਲਾ। ਆਹ ਤੇ ਹੋਈ ਨਾ ਗੱਲ।
ਫਰਿੱਜ 'ਚ ਵੇਖਾਂ ਕੀ ਰੱਖਿਆ ਤੈਨੂੰ।
ਜਦੋਂ ਖਾਦਾ ਹੋਵੇ ਨਾ ਬੜਾ ਕੁਝ ਜਦੋਂ ਅੱਜ
ਏਦਾਂ ਜਾਮੀ ਰਾਏ ਲੈਂਦਾ ਮਾਰੇ ਟਰਾਲੀ।
ਉਹ ਕੀ ਰਾਜ ਨੇ ਇੱਧਰ ਟਰਾਲੀ ਲਾਉਣੀ ਆ ਵੇ।
ਚੱਲ ਫਿਰ ਕਰੀਏ ਫੋਲਡ। ਆਹ ਪ੍ਰਿੰਟ ਖੋਲਤਾ ਆਪਾਂ, ਵੇਖੋ।
ਆ ਗਿਆ ਜੀ।
ਲੈ ਵੀ ਚਾਹ ਆ ਗਈ ਆਪਣੀ, ਸਵੇਰ ਦਾ ਟਾਈਮ ਹੈਂ। ਚੱਲ ਇਹਨੂੰ ਕਰ ਫਿਰ ਫੋਲਡ ਆ ਪ੍ਰਿੰਟ ਨੂੰ। ਲੈ ਵੀ ਆਹ ਪ੍ਰਿੰਟ ਰਸੋਈ ਦਾ ਵਾ, ਬਲੈਕ ਕਲਰ। ਗਲੂ ਰੈਡੀ ਹੋ ਗਿਆ ਆਪਣਾ।
ਚੱਲ ਵੇ।
ਲੈ ਵੀ ਆਹ ਰੂਮ ਆ, ਇਹ ਆਪਾਂ ਤਿਆਰ ਕਰਨਾ ਬਸ ਹੋਰ 2-3 ਘੰਟਿਆਂ ਤੱਕ ਕਮਰਾ ਤਿਆਰ ਹੋ ਜਾਣਾ। ਪੀਵੀਸੀ ਕਰੋ ਚੈੱਕ ਕਿੰਨੀ ਘੈਂਟ ਹੋਈ ਆ ਉੱਤੇ। ਲੈ ਵੀ ਆਹ ਦੀਵਾਰ ਆਪਾਂ ਲਾਤੀ ਇੱਕ, ਪ੍ਰਿੰਟ ਕਰੋ ਚੈੱਕ ਕਿੰਨਾ ਘੈਂਟ ਆ। ਥੱਲੇ ਘੁੰਮਦਾ ਵੀ ਫੇਰ। ਆਹ ਦੋ ਦੀਵਾਰਾਂ ਰਹਿ ਗਈਆਂ, ਤਿੰਨ। ਆਹ ਦੀਵਾਰ ਵੱਡੀ ਆ, ਛੋਟੀਆਂ ਦੋਵੇਂ, ਤੇ ਆਹ ਛੋਟਾ ਪੀਸ।
ਆਹ ਦੀਵਾਰ ਘੱਟੋ ਘੱਟ ਵੀ 50 ਫੁੱਟ ਦੀ ਹੈਗੀ।
50 ਫੁੱਟ ਦੀ ਨਹੀਂ ਹੈਗੀ, 13-14 ਫੁੱਟ ਦੀ।
ਆਹ ਮੁੰਡਾ ਸੁਖਬੀਰ ਸਿੰਘ ਆ, ਲਾਲ ਜੀ ਟੀ-ਸ਼ਰਟ ਆ, ਇਹਨੂੰ ਮੁੰਡੇ ਸ਼ਹਿਰ ਵੀਰ ਆਂਦੇ ਨੇ।
ਹੋਰ
ਹੋਰ ਕੁੱਖ ਨਹੀਂ, ਅੱਜ ਪ੍ਰੋਗਰਾਮ ਹੀ ਛੱਡ ਕੇ ਆਇਆ ਚੇਚਾ ਹੀ।
ਹਾਂ, ਨਹੀਂ ਬੋਲਦਾ। ਲੈ ਵੀ ਆਹ ਦੋ ਦੀਵਾਰਾਂ ਲਾਤੀਆਂ, ਆਹ ਰਹਿ ਗਈ ਬੈੱਡ ਦੀ ਬੈਕ। ਇਹ ਲੱਕੜੀਆਂ ਲਾਉਣੀ, ਪਰ ਇਹਦੀ ਹਾਈਟ ਘੱਟ ਸੀ, ਤਾਂ ਕਰਕੇ ਆਪਾਂ ਇਹਨੂੰ ਥੱਲੇ ਹੀ ਰੱਖਿਆ। ਲੈ ਵੀ ਆਹ ਕਮਰੇ ਦਾ ਪ੍ਰਿੰਟ ਬਹੁਤ ਘੈਂਟ ਲੱਗਾ ਸੀ।
ਭਾਵੇਂ ਮੋਟਰ ਦਾ ਇੰਜਣ ਕਰਾਇਆ ਤਾਂ ਹਰ ਚਵਾਲ ਨੂੰ ਖਿੱਚਦਾ ਬਾਹਰ।
ਲੈ ਵੀ ਕਮਰਾ ਕਰਤਾ ਆਪਾਂ ਰੈਡੀ, ਕਰੋ ਚੈੱਕ। ਆਹ ਸ਼ੀਸ਼ਾ ਲੱਗਾ, ਸਾਹ ਗੰਦਾ ਹੋ ਗਿਆ ਸਾਡਾ, ਚਲੋ ਕੋਈ ਨਹੀਂ। ਕਿੱਦਾਂ ਲੱਗਾ ਕਮਰਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪ੍ਰਿੰਟ ਬੜਾ ਘੈਂਟ ਲੱਗਾ ਹੈ। ਪਾਣੀ ਦਾ ਗਲਾਸ। ਲੈ ਵੀ ਉੱਧਰ ਕਮਰਾ ਲਾਤਾ, ਰਸੋਈ ਰਹਿ ਗਈ ਹੁਣ। ਇਹੀ ਹੋ ਜਾਣੀ ਅੱਧੇ ਘੰਟੇ ਤੱਕ ਤਿਆਰ ਹੋਆ। ਅੱਧਾ ਘੰਟਾ ਕਹੀ ਜਾਂਦਾ, ਦਿਹਾੜੀ ਲੰਘ ਗਈ ਪੂਰੀ। ਪਾਣੀ ਪੀ ਲੈ ਯਾਰ ਤੂੰ। ਲੈ ਓਏ, ਇੰਨੀ ਇੰਨੀ ਸੇਵਾ ਕਰਨ ਡਿਆ ਤੇਰੀ।
ਰੇਗਮਾਰ ਪਿਆ ਹੋਣਾ।
ਆਹ ਲੱਕੜ ਦੀਆਂ ਚੁਗਾਠਾਂ ਨੂੰ ਅਲਮੀਨੀਅਮ ਦੇ ਦਰਵਾਜ਼ੇ ਲਾ ਤੇ ਕਿਸੇ ਨੇ।
ਅਜੇ ਵੇਖਿਆ ਕਿਹੜਾ ਕਿਹੜਾ ਕਿੱਧਰ ਦਾ ਵਾ?
ਚਲੋ ਜਿਹੜਾ ਹੈਗਾ ਲੈ ਆਇਆ। ਆਹ ਦੀਵਾਰ ਵੱਖਰੀ ਆ ਤੇ ਆਹ ਤਿੰਨ ਦੀਵਾਰਾਂ ਇੱਕ ਵਾ।
ਆਹੋ, ਆਹ ਚੀਜ਼ਾਂ ਰੰਗ ਸਹੀ ਹੈ।
ਲੈ ਵੀ ਲੱਕੀ ਹੋਇਆ ਹੁਣ ਮੂਹਰੇ। ਆਹ ਪ੍ਰਿੰਟ ਕਿਵੇਂ ਦਾ ਲੱਗਾ? ਲੁੱਕ ਤੇ ਬੜੀ ਵੈਸੇ ਲੱਗਣ, ਇਹ 3D ਵਗਾ ਹਨਾ।
ਪਾਵੇ ਆਪਣ ਖਾਣੀ ਤੂੰ।
ਹਾਂ ਲੈ ਯਾਰ, ਇਸ ਤਰ੍ਹਾਂ ਦੇ ਘੈਂਟ ਘੈਂਟ ਡਿਜ਼ਾਈਨ ਲਵਾਉਣੇ ਹੋ ਤੇ ਮੇਰੇ ਨੰਬਰ ਤੇ WhatsApp ਤੇ ਮੈਸੇਜ ਜ਼ਰੂਰ ਕਰਿਓ।
ਆਹ ਵੀ ਲੱਗਾ।
ਲੈ ਵੀ ਆਹ ਵੀ ਲਾਤੀ ਆ ਦੀਵਾਰ, ਕਰੋ ਚੈੱਕ ਕਿੱਦਾਂ ਲੱਗਾ ਪ੍ਰਿੰਟ। ਫੋਨ 'ਚ ਤੇ ਬਹੁਤ ਘੈਂਟ ਆਉਣ ਡਿਆ। ਗਰਮੀ ਬਹੁਤ, ਲਿਮਕਾ ਲਿਆਂਦਾ ਇੱਧਰ। ਹਾਂਜੀ ਭੈਣ ਜੀ, ਪੀਣਾ ਤੁਸੀਂ?
ਦੇ ਯਾਰ। ਪਹਿਲਾਂ ਗਲਾਸੀ ਇਹਦੀ ਬਣਾਓ ਪਹਿਲਾਂ।
ਪਾ ਬਾਬਾ ਕੁੜੀ ਨੂੰ। ਹੈਂ? ਚਲੋ।
ਉੱਤੇ ਉੱਤੇ ਸਿਲੰਡਰ ਤੇ ਬਹਿ ਕੇ ਪੀਣਾ ਵਾ।
ਆ ਲਓ ਫੜੋ।
ਨਹੀਂ, ਤੂੰ ਭੱਜਣਾ ਹੁਣੇ। ਤੈਨੂੰ ਭੱਜ
ਠੀਕ ਆ ਵੇ, ਆ ਕੀ ਲਾ ਕੇ ਬੈਠਾ ਸਿਰ ਤੇ।
ਪੀਰੂ।
ਆਵੇ ਰਾਜਕੁਮਾਰ ਬਣਿਆ ਕਿ ਨਹੀਂ, ਇੱਧਰ ਵੇਖ।
ਹੂੰ, ਸਹੀ ਹੈ ਭਾਈ।
ਮੁੰਡਾ ਉਹੋ ਹੀ ਕੰਮ ਕਰਨ ਡਿਆ ਸਾਡੇ ਚੋਂ, ਵੇਖ ਲਾ, ਹਨਾ। ਇਹ ਵੀ ਕਮਰਾ ਕਰਤਾ ਆਪਾਂ ਰੈਡੀ। ਇਹ ਕਿਚਨ ਹੈ, ਆਹ ਦੀਵਾਰ ਵੱਖਰੀ ਕੀਤੀ ਆ।
ਯਾਰ ਦਿੱਤਾ ਕੀ ਗੱਲ।
ਲਾਈਟ ਬੰਦ ਕੀਤੀ।
ਉਹ ਤੇ ਅੱਗੇ
ਆ ਗਏ।
ਆ ਗਿਆ, ਆ ਗਿਆ। ਹੋਰ ਠੀਕ ਹੈ?
ਹਾਂਜੀ, ਹੁਣ ਇਹਨਾਂ ਨੂੰ ਚਾਹ ਪਿਆਲਤੀ ਆ ਤੇ ਇਹਨਾਂ ਨੂੰ ਤੋਰਨ ਲੱਗੇ ਅਸੀਂ ਹੁਣ ਕਿ ਜਾਓ ਆਪਣੇ ਘਰ।
ਨਹੀਂ ਨਹੀਂ, ਠੀਕ ਉਦਾਂ ਮੈਂ ਕਿਹਾ।
ਚੰਗਾ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਕਾਕਾ ਨੂੰ।
ਚੰਗਾ ਭਾਜੀ।
ਬਹਿ ਜਾਓ, ਬਹਿ ਜਾਓ।
ਨਹੀਂ, ਚੱਲੀਏ, ਚੰਗਾ ਚੱਲੀਏ ਯਾਰ।
ਚਲੋ, ਕਦੋਂ ਆਇਆ ਹੁਣੇ?
ਤੇ ਨਹੀਂ ਨਹੀਂ, ਮੈਂ ਤੁਹਾਡੇ ਆਉਣ ਤੋਂ ਮੇਰੇ ਖਿਆਲ ਨਾਲ ਘੰਟਾ ਕੁ ਪਹਿਲਾਂ ਆਇਆ, ਮਤਲਬ ਡੇਢ ਘੰਟਾ ਹੋ ਗਿਆ ਯਾਰ, ਘੰਟਾ ਡੇਢ ਘੰਟਾ।
ਮੰਮੀ, ਇੱਕ ਕੰਮ ਕਰਨਾ, ਪਰਹੇਜ਼ ਕਰਨਾ, ਠੀਕ, ਖਾਣ ਪੀਣ ਦਾ।
ਬਸ ਮੇਰਾ ਇਹ ਕਹੀ ਜਾਓ ਤੁਸੀਂ, ਵੇਖੋ ਮੰਮੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਹੀਂ, ਮੰਮੀ ਨੇ ਵੇਖਿਆ ਪੋਚਾ ਲਿਆ।
ਇਹ ਘੁੰਮਦਾ ਵਾ ਯਾਰ, ਇਹ
ਨਹੀਂ ਨਹੀਂ, ਇਹ ਵੀ ਇਦਾਂ ਹੀ ਬਸ।
ਨਹੀਂ, ਇਹ ਸਿਰ ਜਿਹਾ ਲੱਥ ਜਾ ਵਾ, ਲੱਥ ਜਾਂਦਾ ਇਦਾਂ ਇਦਾਂ ਕਰਕੇ।
ਘੁੰਮਦਾ ਵਾ ਯਾਰ। ਐਦਾਂ ਰੋਜ਼ ਬਕਟ ਹੁੰਦਾ ਯਾਰ, ਉਹਦੇ ਵਿੱਚ ਉਹ ਘੁਮਾ ਕੇ ਨਾ ਫਿਰ ਆਪਣੇ ਆਪਣੇ
ਆਹੋ, ਬਾਲਟੀ ਜੀ।
ਬਾਲਟੀ ਜੀ ਉਹ ਕਿੱਥੇ?
ਉਹ ਨੀ।
ਉਹ ਹੀ ਨਿਰਾ ਹੀ ਗਿਆ 100 ਦਾ।
ਮੈਂ ਆ ਮੇਰਾ ਲੈ ਲਿਆ।
ਇਹਨੇ ਨਿਰਾ ਲੈਂਦਾ ਇਕੱਲਾ ਹੀ।
ਆ ਨਹੀਂ, ਉਹਦਾ ਇੱਕ ਹੁੰਦਾ ਹੈਗਾ ਆ ਵੈਸਟ ਇੰਡੀਜ਼ ਦੇ ਵਿੱਚ ਹੁੰਦੇ ਨੇ ਪਲੇਅਰ ਜੀ, ਉਹਨਾਂ ਦੇ ਵਾਲ ਹੁੰਦੇ ਨੇ ਇਦਾਂ ਦੇ।
ਆਹੋ, ਉਹਨਾਂ ਵਾਲ, ਆਹੋ, ਕਾਲੇ ਹੁੰਦੇ ਤੁਹਾਡੇ।
ਨਹੀਂ ਮੰਮੀ, ਮੰਮੀ ਅਜੇ ਕਹਿੰਦੇ ਆ ਕੱਲਾ ਮਿਲਦਾ ਵਾ।
ਆ ਕੱਲਾ।
ਨਹੀਂ, ਡੇਢ ਉਹ ਦੇਣ ਡੇ 160 ਦਾ।
ਹਾਂ,
ਮੈਂ ਕਿਹਾ ਜੇ 100 ਲਾਉਣਾ ਤੇ ਲੈ ਲਾ, ਨਹੀਂ ਤੇ ਰਹਿਣ ਦੇ। ਉਹਨੇ ਬੜੇ ਚਿਰਾਂ ਬਾਅਦ ਮੰਨਿਆ।
ਆਏ ਤਾਂ ਲਈ ਨਹੀਂ।
ਨਹੀਂ, ਇਹ ਉਹ ਡੱਬਾ ਜਿਹਾ ਲਿਆ ਤੁਸੀਂ ਨਾਲ।
ਡੱਬਾ ਨਹੀਂ ਹੈਗਾ।
ਉਹਨੇ ਵੇਖ ਕਿੱਦਾਂ ਫੜਿਆ ਈ।
ਚਲੋ ਜੀ।
ਨਹੀਂ ਆ ਜਾਂਦੀ, ਨਹੀਂ ਤਾਂ ਅੱਗੇ ਲਾ ਲਾ ਤੇ ਇੱਧਰ ਨੂੰ ਕਰਕੇ।
ਨਹੀਂ ਨਹੀਂ, ਮੰਮੀ ਨੇ ਕਹਿੰਦੇ ਇਦਾਂ ਫੜ, ਲੋਕਾਂ ਨੂੰ ਭੁਲੇਖਾ ਜਿਹਾ ਪੈ ਜਾਊ, ਵਾਵਾ ਭਾਰਾ ਵਾ ਸਿਸਟਮ।
ਚੰਗਾ ਬਾਊ।
ਚੱਲ ਠੀਕ ਹੈ, ਧਿਆਨ ਨਾਲ ਜਾਇਓ।
ਬਾਏ ਬਾਏ, ਧਿਆਨ ਨਾਲ, ਸਤਿ ਸ੍ਰੀ ਅਕਾਲ।
ਆ ਜਾ ਕਰੋ ਛੇਤੀ, ਗੇੜਾ ਮਾਰ ਲਿਆ ਕਰੋ।
ਕੱਲ ਫਿਰ ਆਇਓ।
ਆਹੋ, ਕੋਈ ਨੀ। ਉਹ ਮੈਂ ਠੀਕ ਨਹੀਂ ਨਾ, ਤਾਂ ਨਹੀਂ ਆਈ। ਤੈਨੂੰ ਦੱਸਣ ਨਹੀਂ, ਜ਼ੁਕਾਮ ਜਿਹਾ ਆਇਆ ਸੀ, ਮੈਂ ਕਾਕੇ ਨੂੰ ਨਾ ਹੋ ਜਾਏ।
ਕੱਲ ਬੱਡੇ ਤੇ ਆਇਓ।
ਓਕੇ ਜੀ।
ਅੱਛਾ, ਉਹ ਕੱਲ ਵੱਡੇ ਆ ਗਿਆ ਸੱਚ, ਮੈਨੂੰ ਚੇਤਾ ਹੀ ਨਹੀਂ ਨਾ।
ਹਾਂ,
ਆਇਓ।
ਚੱਲ ਫਿਰ ਆ ਜੀ ਟਾਈਮ ਨਾਲ, ਮਾੜੀ ਡੈਕੋਰੇਸ਼ਨ ਵੀ ਕਰ ਲੈਣੀ।
ਓਕੇ ਜੀ, ਓਕੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੰਗਾ,
ਮੰਮੀ, ਚੁੰਨੀ ਚੁੱਕ ਲੋ।
ਜਾਣਾ ਨਹੀਂ ਕੱਲ ਕਿਤੇ?
ਨਾ ਨਾ ਨਾ, 3 ਵਜੇ ਤੱਕ ਆ ਜਾਈਏ, 3 4 ਤੇ 3 ਵਜੇ ਤੱਕ।
ਚੁੰਨੀ ਇੱਧਰ ਨੂੰ ਚੁੱਕ ਲੋ।
ਹਾਂ, 3 ਕੁ ਵਜੇ ਆ ਕਰੀ।
ਚਲੋ ਠੀਕ ਆ ਮੰਮੀ, ਪੋਚਾ ਮਗਰ ਫੜ ਲੈਣਾ ਈ।
ਉਹਨੇ ਅੱਗੇ
ਵਿਚਾਰੀ ਚਲ ਗਈ। ਉਹ ਜਾਣ ਡੇ।
12 ਵੱਜ ਗਏ ਆ। ਹਰਫਤਿਹ, ਮੰਮੀ ਨੂੰ ਹੈਪੀ ਬਰਥਡੇ ਨਹੀਂ ਕਹਿਣਾ? ਮੰਮੀ ਦਾ ਹੈਪੀ ਬਰਥਡੇ ਸ਼ੁਰੂ ਹੋ ਗਿਆ ਵਾ। ਕਹਿ ਹੈਪੀ ਬਰਥਡੇ, ਕਹਿ ਹੈਪੀ ਬਰਥਡੇ। ਮੈਂ ਹੁਣ ਦੁੱਧ ਪੀ ਲਿਆ ਵਾ ਹੁਣ। ਜਿਨ੍ਹਾਂ ਦਾ ਹੈਪੀ ਬਰਥਡੇ ਆ, ਉਹ ਲਾਗੇ ਬੈਠੇ ਨੇ। ਚਲੋ ਕੇਕ ਕੱਟੀਏ, ਕੱਟੀਏ ਕੇਕ, ਕੇਕ ਕੱਟੀਏ ਪੁੱਤ। ਚਲੋ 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 ਮੇਰਾ ਬਾਊ। ਸਵੇਰੇ ਕਰਾਂਗੇ ਸੈਲੀਬ੍ਰੇਟ ਵਧੀਆ ਤਰੀਕੇ ਨਾਲ। ਸਾਰਿਆਂ ਨੂੰ ਠਾਈਆਂ ਠਾਈਆਂ ਖਾਵਾਂਗੇ, ਠਾਈਆਂ ਠਾਈਆਂ ਖਾਵਾਂਗੇ ਸਾਰਿਆਂ ਨੂੰ। ਤੇ ਹੁਣ ਆਪਾਂ ਨਿੱਕਾ ਜਿਹਾ ਤਿੰਨੇ ਜਾਣੇ ਕੇਕ ਕੱਟੀਏ। ਪੇਸਟੀ ਨਿੱਕੀ ਜਿਹੀ ਲੈਂਦੀ ਆ, ਉਹ ਪੇਸਟੀਆਂ ਕੱਟੀਏ ਹੈਂ। ਚਲੋ ਹਾਂਜੀ, ਠੀਕ, ਚਲੋ ਚਲੋ ਚੱਲੀਏ, ਕੱਟੀਏ, ਲਾਈਏ ਲਾਈਏ ਪੇਸਟੀਆਂ ਖਾਣੀਆਂ ਬਹੂ ਨੇ ਕਿ ਦੁੱਧ ਪੀਣਾ ਅਜੇ? ਦੁੱਧ ਪੀ ਲਿਆ ਗਿਆ ਮੈਂ, ਹੈਂ? ਨਹੀਂ, ਗੰਦੂ ਜਿਹਾ। ਰਾਤ ਦੇ 12 ਵੱਜ ਚੁੱਕੇ ਆ। ਤੁਹਾਨੂੰ ਵਧਾਈਆਂ ਹੈ ਹੈਪੀ ਬਰਥਡੇ ਦੀਆਂ, ਹੈਪੀ ਬਰਥਡੇ ਦੀਆਂ ਵਧਾਈਆਂ। ਤੇ ਸਵੇਰੇ ਤੁਹਾਨੂੰ ਦਿਆਂਗੇ ਕੋਈ ਗਿਫਟ, ਠੀਕ? ਅਜੇ ਕੋਈ ਸੋਚਿਆ ਨਹੀਂ ਗਿਫਟ ਤੁਹਾਨੂੰ ਕੀ ਕੋਈ ਛੋਟਾ ਮੋਟਾ, ਮਾੜੇ ਬੰਦੇ ਕੋਈ ਛੋਟਾ ਜਿਹਾ ਗਿਫਟ ਹੋ ਸਕਦਾ ਕੋਈ। ਉਹ ਮੇਰਾ ਤਗੜਾ ਬੰਦਾ ਯਾਰ, ਯੋ ਤਗੜਾ ਬੰਦਾ ਗਿਫਟ ਲੈ ਕੇ ਆਊਗਾ ਉਹ ਮੰਮੀ ਵਾਸਤੇ। ਓਏ ਕੀ ਲਿਆਉਣਾ ਮੰਮੀ ਵਾਸਤੇ? ਹੈਂ, ਕੀ ਦੇਣਾ ਮੰਮੀ ਨੂੰ ਗਿਫਟ? ਸਵੇਰੇ ਚੱਲੀਏ ਲੈਣ ਫਿਰ ਦੋਵੇਂ ਜਾਣੇ? ਚਲੋ ਜਾਵਾਂਗੇ ਹੈਂ ਸਵੇਰੇ ਦੋਵੇਂ ਜਾਣੇ, ਠੀਕ ਹੈ? ਲੈ ਕੇ ਆਵਾਂਗੇ ਮੰਮੀ ਵਾਸਤੇ ਗਿਫਟ ਨਿੱਕਾ ਜਿਹਾ, ਹੈਂ? ਦੋਵੇਂ ਜਾਣੇ ਚੱਲਾਂਗੇ, ਹੈਂ? ਤੁਹਾਨੂੰ ਪਤਾ ਮੈਂ ਆਇਆ ਸੀ ਨਾ ਕੰਮ ਤੋਂ, ਤੇ ਉਦੋਂ ਮੈਂ ਪੇਸਟੀਆਂ ਲੈ ਕੇ ਆਇਆ ਸੀ ਤਿੰਨ ਚਾਰ। ਮੈਂ ਕਿਹਾ ਚਲੋ ਰਾਤ ਨੂੰ ਸੈਲੀਬ੍ਰੇਟ ਕਰਾਂਗੇ, ਆਪਣੇ ਹਰਫਤਿਹ ਨਾਲ ਸੈਲੀਬ੍ਰੇਟ ਕਰਾਂਗੇ, ਹੈਂ? ਰਾਤ ਨੂੰ ਸੈਲੀਬ੍ਰੇਟ ਕਰਾਂਗੇ ਮੇਰੇ ਬਾਊ ਦੇ ਨਾਲ, ਮੇਰੇ ਨਿੱਕੂ ਦੇ ਨਾਲ। ਨਿੱਕਿਆ, ਚਲੋ ਉੱਠੋ, ਉੱਠੋ ਫਿਰ, ਹੈਂ? ਹੈਪੀ ਬਰਥਡੇ ਕਰੀਏ, ਹੈਪੀ ਬਰਥਡੇ, ਹੈਂ? ਮੰਮੀ ਨੂੰ ਕਹਿ ਵਧਾਈਆਂ, ਮੰਮੀ ਨੂੰ ਕਹਿ ਵਧਾਈਆਂ ਹੋਣ ਤੁਹਾਨੂੰ ਹੈਪੀ ਬਰਥਡੇ ਦੀਆਂ, ਹੈਂ? ਨਹੀਂ ਕਹਿਣਾ ਮੰਮੀ ਨੂੰ?
ਗੁੱਤਾਂ ਢੱਕ ਦੋ।
ਹਾਂਜੀ ਹਰਫਤਿਹ ਜੀ, ਉੱਠੋ ਫਿਰ, ਕੇਕ ਕੱਟੀਏ ਮੰਮੀ ਵਾਸਤੇ। ਆਹ ਕੇਕ ਲਿਆਂਦਾ ਨਿੱਕਾ ਜਿਹਾ, ਕੇਕ ਨਹੀਂ ਪੇਸਟੀਆਂ, ਪੇਸਟੀਆਂ ਵਾ। ਮੰਮੀ ਵੀ ਆ ਗਈ ਤਿਆਰ ਹੋ ਕੇ, ਹੈਂ?
ਤਿਆਰ ਹੋ ਕੇ।
ਮੰਮੀ ਵੀ ਆ ਗਈ ਪੁੱਤ ਦੀ ਤਿਆਰ ਹੋ ਕੇ, ਹੈਂ?
ਕੋਈ ਯਾਰ।
ਲੈ ਵੀ 12 ਤੋਂ 12:15 ਹੋ ਗਏ ਆ। ਵਧਾਈਆਂ ਤੁਹਾਨੂੰ ਇੱਕ ਵਾਰੀ ਫੇਰ। ਤੇ ਆ
thanks.
ਤੇ ਆ ਮੋਮਬੱਤੀ ਆਪਾਂ ਘਰੋਂ ਹੀ ਵੈਸੇ ਲੈ ਲਈ ਹੈ, ਤੇ ਇਹਨੂੰ ਕਰੋ ਓਪਨ। ਤੇ ਹਰਫਤਿਹ ਨੂੰ ਆਓ, ਤੁਸੀਂ ਵੀ ਆਓ, ਤੁਸੀਂ ਵੀ ਆਓ ਮੇਰੇ ਪੁੱਤ। ਇਹਨੂੰ ਫੜ ਚੁੱਕ ਇਹਨੂੰ ਕਹਿੰਦਾ
ਫੜਾਇਆ।
ਉੱਠੋ, ਏਦਾਂ ਨਹੀਂ ਕਰਨ ਰੱਖਿਆ ਤੁਸੀਂ ਤਾਂ ਕੰਬਲ ਲੈ ਕੇ ਸੌਂਦੇ ਜੇ। ਹਰਫਤਿਹ ਆਓ ਯਾਰ, ਇੱਧਰ ਆਓ ਮੇਰਾ ਬਾਊ ਸੋਹਣਾ, ਮੇਰਾ ਪੁੱਤ, ਮੇਰਾ ਸੋਹਣਾ ਪੁੱਤ। ਲੈ ਪੇਸਟੀਆਂ ਮੇਰਾ ਪੁੱਤ ਕਰ ਚੱਕ। ਚਲੋ ਵੀ।
Baby pink.
ਹੈਂ, ਇਹਦੇ ਸੈਂਟਰ 'ਚ ਮੈਂ ਇੱਕ ਮੋਮਬੱਤੀ ਲਾ ਦਿੰਦਾ। ਆ ਵੈਸੇ ਆਪਾਂ ਮੋਮਬੱਤੀ ਲਿਆਂਦੀ ਨਹੀਂ, ਚੇਤਾ ਭੁੱਲ ਗਿਆ ਮੈਨੂੰ। ਚਲੋ ਘਰੇ ਪਈ ਸੀ, ਲਾ ਦਿੰਦੇ ਸੈਂਟਰ 'ਚ। ਚਲੋ ਵੀ ਪੱਖਾ ਹੁਣ ਕਰ ਦਈਏ ਬੰਦ, ਕਿਉਂਕਿ ਹੈਪੀ ਬਰਥਡੇ ਫਤਿਹ ਨੇ ਫੂਕ ਮਾਰਨੀ ਹੈ। ਫਤਿਹ
ਮੋਮਬੱਤੀ ਵੀ ਲਾਈ।
ਲੈ, ਉਹ ਦੇਸੀ ਇਦਾਂ ਹੁੰਦਾ ਵਾ, ਜਦੋਂ ਬੰਦਾ ਕਰਨਾ ਹੋਵੇ ਨਾ ਟਾਈਮ ਪਾਸ, ਬੜਾ ਕੁਝ ਕਰਨਾ ਪੈਂਦਾ। ਲੈ ਆਹ ਸੈਂਟਰ 'ਚ ਵੇ ਲੱਗੀ ਮੋਮਬੱਤੀ, ਹਨਾ?
ਤੇ ਇਹਨੂੰ ਵਿੱਚ ਇਦਾਂ ਕਰ ਲਓ ਨਾ ਇਹਨੂੰ ਪੂਰਾ।
ਗੱਤੇ ਖੋਲ ਦਈਏ ਪੂਰਾ?
ਆਹੋ।
ਚਲੋ ਖੋਲ ਦਿੰਦੇ ਹਾਂ।
ਫਤਿਹ ਓਏ, ਲੈ ਵੀ ਕੇਕ ਆਪਾਂ ਤੇ ਫੂਕ ਕਰਨ ਮਾਰ ਦੋਗੀ। ਰੁਕ ਜਾ, ਰੁਕ ਜਾ, ਰੁਕ ਜਾ ਯਾਰ, ਰੁਕ ਜਾ ਇੱਕ ਮਿੰਟ, ਆ ਮੈਨੂੰ ਜਗਾ ਦੇਣਾ ਕਰ ਲੈਣ ਦੇ ਪਾਸੇ।
ਹਾਂ, ਲਵਾ ਇਹਨੂੰ ਅੱਗ ਲੱਗ ਜੀ।
ਹੈਂ, ਇੱਕ ਮਿੰਟ ਰੁਕ ਜਾ ਯਾਰ।
ਮੂੰਹ ਵੀ।
ਲੈ ਮੋਮਬੱਤੀ। ਹਰ ਫਤਿਹ ਤੇ ਮੈਂ ਸੈਲੀਬ੍ਰੇਟ ਕਰਨ ਡਏ ਆ ਤੇਰਾ ਬਰਥਡੇ।
ਵਧੀਆ।
ਤੇ ਮਾਰੋ ਫੂਕ ਫਿਰ ਇਹਨੂੰ। ਲੈ ਫੂਕ ਤੇ ਵੱਜੀ ਨਹੀਂ। ਹਰ ਫਤਿਹ ਤੂੰ ਮਾਰ। ਲੈ ਵੀ ਹੈਪੀ birthday.
Happy birthday to you.
ਲੈ ਹੱਸਣ ਦੇ। ਹਰ ਫਤਿਹ ਹੈਪੀ ਬਰਥਡੇ ਨਹੀਂ ਕਰਨਾ? Happy birthday.
Birthday to you. ਚਲੋ ਕਰੀਏ, ਖਲੋ। Happy birthday to you.
ਵਧਾਈਆਂ ਮੇਰੇ ਲਈ ਇੱਕ ਵਾਰੀ ਫਿਰ ਤੈਨੂੰ ਹੈ।
Thanks.
ਤੇ ਹਰ ਫਤਿਹ ਵੱਲੋਂ ਵੀ, ਹਨਾ ਹਰ ਫਤਿਹ ਕਹਿ ਮੇਰੇ ਵੱਲੋਂ ਵੀ ਮੰਮੀ ਨੂੰ ਵਧਾਈਆਂ। ਚਲੋ ਵੀ ਹੁਣ ਅੱਜ ਆਪ ਕੱਢ ਦਈਏ, ਹੁਣ ਮੋਮਬੱਤੀ ਸਾਈਡ ਤੇ ਰੱਖ ਦਈਏ ਬਸ। ਮੂੰਹ ਤੇ ਮਿੱਠਾ ਤੇਰਾ ਕਰਾਇਆ ਨਹੀਂ। ਤੇ ਤੂੰ ਨਾਸਾਂ ਵੀ ਲਬੇੜ ਲਈਆਂ। ਚਲੋ ਕੋਈ ਨਾ, ਬਾਕੀ ਆਪੇ ਖਾ ਲਈ ਜਿੱਦਾਂ ਤੈਨੂੰ ਠੀਕ ਲੱਗੂ। ਤੇ ਸਵੇਰੇ ਬਣਾਵਾਂਗੇ ਵਧੀਆ ਤਰੀਕੇ ਨਾਲ, ਹੈਂ। ਚਲੋ ਠੀਕ ਆ ਫਿਰ। ਲੈ ਹਰ ਫਤਿਹ ਦੁੱਧ ਪੀਣਾ? ਦੁੱਧ ਮੇਰੇ ਪੁੱਤ ਨੇ। ਮਿਲਦੇ ਆ ਫਿਰ ਮਾਰਨਿੰਗ ਟਾਈਮ, ਬਾਏ ਬਾਏ।